ਨਵਾਂ ਮੁੰਡਾ ਜੀਪ ਜਿੱਤ ਗਿਆ। ਇਹਨੇ ਜੀਪ ਜਿੱਤੀ ਆ ਮਿੱਤਰੋ, ਉਹ ਵੀ ਕਿਹਨੂੰ ਲਾਇਆ ਜੱਫਾ? ਜਿਹੜਾ ਕਿਸੇ ਤੋਂ ਰੁਕਿਆ ਹੀ ਨਹੀਂ ਯਾਰ, ਜਿਹੜਾ ਸ਼ੀਲੂ ਤੋਂ ਨਹੀਂ ਰੁਕਿਆ ਉਹਨੂੰ ਜੱਫਾ ਲਾਇਆ ਇਹਨੇ, ਜੈਰੋ ਚਵੇ ਨੂੰ ਜੱਫਾ ਲਾ। ਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਤੁਹਾਨੂੰ ਭੁਲੱਥ ਦੇ ਟੂਰਨਾਮੈਂਟ ਦਾ ਰਿਜ਼ਲਟ, ਕੌਣ ਕਿੰਨੇ ਬੁਲਟ ਲੈ ਗਿਆ, ਕੌਣ ਕਿਹੜੀਆਂ ਕਿਹੜੀਆਂ ਚੀਜ਼ਾਂ ਜਿੱਤ ਕੇ ਲੈ ਗਿਆ ਤੇ ਕੁਛ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਈ ਦਰਸ਼ਕਾਂ ਨੂੰ ਕਿੱਦਾਂ ਦਾ ਭੁਲੱਥ ਦਾ ਮੇਲਾ ਲੱਗਿਆ, ਕਿੱਦਾਂ ਦੇ ਜੋ ਦਰਸ਼ਕ ਖੁਸ਼ ਹੈਗੇ ਆ ਕਿ ਨਹੀਂ, ਇਹ ਚੀਜ਼ ਵੀ ਮੇਰੇ ਵੀਰੋ ਆਪਾਂ ਸਾਂਝੀ ਕਰਾਂਗੇ ਅੱਜ ਵਾਲੀ ਵੀਡੀਓ 'ਚ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ। ਆਪਾਂ ਮਿੱਤਰੋ ਪਹਿਲਾਂ ਖੁਸ਼ੀ ਤੇ ਸੁਲਤਾਨ ਦਾ ਹੀ ਕਲੀਅਰ ਕਰਨਾ ਤੁਹਾਨੂੰ, ਦੁੱਗਾਂ ਵਾਲੇ ਤੇ ਖੁਸ਼ੀ ਦਾ। ਜਿਹੜਾ ਯਾਰ ਸੁਲਤਾਨ USA ਚੋਂ ਨਾ ਟਿਕਟ ਲੈ ਕੇ ਇੱਕੋ ਮੇਲਾ ਖੇਡਣ ਦੇ ਲਈ ਭੁਲੱਥ ਦੇ ਕੱਪ ਤੇ ਪਹੁੰਚਿਆ, ਉਹ ਟੂਰਨਾਮੈਂਟ ਤੇ ਹੀ ਨਹੀਂ ਖੇਡਿਆ ਹਨਾ, ਉਹ ਕੱਪ ਤੇ ਹੀ ਨਹੀਂ ਪਹੁੰਚਿਆ। ਕਿਉਂਕਿ ਇਹ ਚੀਜ਼ ਦੇਖੋ ਵੀ ਉਹਨੇ ਟਿਕਟ ਲਈ, ਉਹ USA ਤੋਂ ਸੱਦਿਆ ਯਾਰ। ਜਿਹੜਾ ਦੁੱਗਾਂ ਵਾਲਾ ਖੁਸ਼ੀ ਆਪ ਪੋਸਟਾਂ ਪਾ ਪਾ ਕਹਿ ਰਿਹਾ ਵੀ ਭੁਲੱਥ ਦੇ ਮੇਲੇ ਤੇ ਆਓ, ਉਹ ਦੋਨੇ ਖਿਡਾਰੀ ਨਹੀਂ ਆਏ ਹਨਾ। ਉਹਦਾ ਬਹੁਤ ਵੱਡਾ ਕਾਰਨ ਆ ਜੋ ਵੀਡੀਓ ਦੇ ਵਿੱਚ ਆਪਾਂ ਜ਼ਾਹਿਰ ਨਹੀਂ ਕਰ ਸਕਦੇ, ਉਹ ਤੁਸੀਂ ਅੰਦਾਜ਼ੇ ਨਾਲ ਹੀ ਸਮਝਿਓ। ਸੋ ਤਾਂ ਕਰਕੇ ਵੀ ਇਹ ਮੈਂ ਚੀਜ਼ ਨਹੀਂ ਯਾਰ ਮੁੜ ਕੇ ਵੀਡੀਓ ਡਿਲੀਟ ਜਾਂ ਮੇਰੇ ਤੇ ਹਨਾ ਚੀਜ਼ਾਂ ਆਉਣਗੀਆਂ ਤੁਹਾਨੂੰ ਪਤਾ। ਪਰ ਮਿੱਤਰੋ ਇਹ ਚੀਜ਼ ਆਪਾਂ ਇੱਕ ਹੋਰ ਚੀਜ਼ ਹੋਈ, ਆਪਾਂ ਨਾ ਕਲਿੱਪ ਸ਼ੋਅ ਕਰ ਰਹੇ ਹਾਂ ਹਾਕਮ ਵਾਲੀ, ਜੱਗੂ ਦੇ ਆਪਾਂ ਫੈਨ ਆ, ਵਧੀਆ ਪਲੇਅਰ ਆ, ਪਰ ਜਿੱਥੇ ਸੀਨੀਅਰ ਪਲੇਅਰ ਆਵੇ ਨਾ, ਜਿੱਥੇ ਮੇਰਾ ਉਸਤਾਦ ਆਵੇ, ਮੈਂ ਕਹਾਂ ਮੈਂ ਆਪਦੇ ਉਸਤਾਦ ਵਾਲੀ ਸਾਈਡ ਹੀ ਹੋਊ, ਕਿਉਂਕਿ ਜਿਹੜਾ ਯਾਰ ਸਹੀ ਆ ਚੀਜ਼ ਜਿੱਥੇ ਉਹ ਸਹੀ ਵਾਲੀ ਚੀਜ਼ ਹੀ ਆ। ਕਿਉਂਕਿ 2019-20 ਦੇ ਵਿੱਚ ਜੋ ਦੋਦੇ ਵਾਲੇ ਸੰਦੀਪ ਨੇ ਕੀਤਾ ਨਾ, ਜੋ 17 ਦੇ ਵਿੱਚ, ਜੋ 18 ਚ ਖੇਡ ਦਿਖਾਈ ਆ, ਉਹ ਜੱਗੂ ਨੂੰ ਕੀ ਨਹੀਂ ਲੱਗਦੀ ਯਾਰ ਚੀਜ਼ ਹਾਕਮ ਵਾਲੀ ਆ। ਜੱਗੂ ਭਰਾ ਬਹੁਤ ਵਧੀਆ ਗੇਮ ਆ ਤੇਰੀ ਯਾਰ, ਤੂੰ ਬਹੁਤ ਜੋ ਹੈ ਹਨਾ ਚੀਜ਼ਾਂ ਖੱਟੀਆਂ ਹੋਈਆਂ ਆਹ ਚੀਜ਼ਾਂ ਕਰਕੇ ਯਾਰ ਤੂੰ ਹਨਾ ਦਿਲ। ਜਦੋਂ ਇੱਕ ਸੀਨੀਅਰ ਪਲੇਅਰ ਜਿਹੜਾ ਕਦੇ ਐਕਸ਼ਨ ਹੀ ਨਹੀਂ ਕਰਦਾ ਯਾਰ, ਇਹ ਗੱਲਾਂ ਛੱਡੋ ਹੋਰ ਪਲੇਅਰ ਦੀ, ਜੇ ਤੂੰ ਐਕਸ਼ਨ ਕਰ ਵੀ ਲੈ ਯਾਰ ਭਰਾ ਮੇਰਾ, ਤੂੰ ਇਦਾਂ ਯਾਰ ਚੱਕ ਕੇ ਉਹਨੂੰ ਹਨਾ ਕੀ ਦਿਖਾ ਰਿਹਾ, ਇਹ ਚੀਜ਼ ਕੀ ਤੁਹਾਡੀ ਸਲਾਹ ਤੁਸੀਂ ਦੱਸ ਸਕਦੇ ਆ। ਬਾਕੀ ਮਿੱਤਰੋ ਅੱਗੇ ਵਧਦੇ ਆ, ਆਪਾਂ ਰਿਜ਼ਲਟ ਦੱਸਣੇ ਆ ਤੁਹਾਨੂੰ ਭੁਲੱਥ ਦੇ ਮੇਲੇ ਬਾਰੇ ਦੱਸਤਾ ਤੁਹਾਨੂੰ ਖੁਸ਼ੀ ਤੇ ਆਹ ਚੀਜ਼ ਮੈਂ ਸ਼ੇਅਰ ਕਰਨੀ ਜ਼ਰੂਰ ਸੀਗੀ, ਇਹ ਦਿਲ 'ਚ ਹੀ ਸੀਗੀ ਮੇਰੇ। ਤੇ ਬਾਕੀ ਮਿੱਤਰੋ ਲਹਿਲ ਦੇ ਵਿੱਚ ਵੀ ਅੱਜ ਟੂਰਨਾਮੈਂਟ, ਉਹ ਮੈਂ ਅੱਜ ਦੇ ਕੱਪਾਂ ਵਾਲੀ ਵੀਡੀਓ 'ਚ ਜੋ ਹੈ ਸ਼ੇਅਰ ਕਰਨਾ ਭੁੱਲ ਗਿਆ। ਲਹਿਲ 'ਚ ਵੀ 4 ਕਲੱਬਾਂ ਖੇਡਣਗੀਆਂ, ਮੈਨੂੰ ਲੱਗਦਾ ਮਾਝੇ ਦੀ ਟੀਮ ਬਹੁਤ ਤਗੜੀ ਬਣਨੀ ਆ ਤੇ ਹੋ ਸਕਦਾ ਖੁਸ਼ੀ ਦੁੱਗਾ ਖੇਡ ਲੇ, ਪਰ ਮੈਨੂੰ ਲੱਗਦਾ ਨਹੀਂ ਖੇਡਦਾ ਉਹ। ਉਹ ਵੀਡੀਓ 'ਚ ਆਪਾਂ ਪਾਕਿਸਤਾਨ ਤੇ ਇੰਡੀਆ ਦਾ ਮੈਚ ਵੀ ਦੱਸਿਆ, ਉਹ ਵੀ ਦੇਖ ਲਿਓ ਰਿਜ਼ਲਟ। ਤੇ ਗਰਲਜ਼ ਦਾ ਮੈਚ ਹੋਇਆ ਜੋ ਕੁੜੀਆਂ ਦਾ, ਲੜਕੀਆਂ ਦਾ, ਖਿਡਾਰਨਾਂ ਦਾ ਮੈਚ ਹੋਇਆ ਨਾ, ਉਹਦੇ ਚੋਂ ਪਹਿਲੇ ਨੰਬਰ ਤੇ ਮਿੱਤਰੋ ਮਾਝੇ ਦੀ ਟੀਮ ਆਈ ਆ, ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਮਾਝਾ, ਲੱਖ ਰੁਪਈਆ ਸੀਗਾ ਪਹਿਲਾ ਇਨਾਮ। ਤੇ ਦੂਜੇ ਨੰਬਰ ਤੇ ਗੁਰਦਾਸਪੁਰ ਲਾਇਨਸ ਦੀ ਆ, 75,000 ਦੂਜਾ ਇਨਾਮ ਸੀਗਾ। ਬੈਸਟ ਰੇਡਰ ਸਮਿਤ, ਤੇ ਫੋਰ ਟਰੈਕਟਰ ਵੀ ਮਿੱਤਰੋ ਹਰਿਆਣੇ ਵਾਲੀ ਖਿਡਾਰਨ ਨੇ ਜਿੱਤਿਆ। ਮੈਨ ਆਫ the player ਜਾਂ ਕਹੀਏ ਆਪਾਂ ਪੁਆਇੰਟਾਂ ਤੇ ਜਿੱਦਾਂ ਜੋ ਹੈ ਸ਼ੀਲੂ ਤੇ ਹਨਾ ਅੰਬੇ ਦੀ ਡਾਂਗ ਖੜਕਦੀ ਸੀਗੀ, ਉਸੇ ਤਰ੍ਹਾਂ ਹੀ ਇਹਨਾਂ ਦਾ ਵੀ ਮੇਰੇ ਵੀਰੋ ਇਦਾਂ ਹੀ ਸੀਗਾ। ਸੋ ਤਾਂ ਕਰਕੇ ਵੀ ਇਹ ਜੋ ਹੈ ਬੈਸਟ ਰੇਡਰ ਵੀ ਆ, ਨਾਲ ਸਕੂਟਰੀ ਵੀ ਜਿੱਤੀ ਆ। ਤੇ ਬੈਸਟ ਜਾਫੀ ਮਿੱਤਰੋ ਰੀਤੂ ਹਰਿਆਣੇ ਵਾਲੀ ਆ, ਇਹ ਵੀ ਜੋ ਹੈ ਲੱਖ ਰੁਪਈਆ ਜਿੱਤਿਆ ਤੇ ਨਾਲ ਮਿੱਤਰੋ ਸਕੂਟਰੀ ਦੀ ਜੇਤੂ ਬਣੀ ਆ। ਸੋ ਇਹ ਚੀਜ਼ ਹੋਈ ਆ। ਬਾਕੀ 85 ਕਿਲੋ ਦੇ ਵਿੱਚ ਮਿੱਤਰੋ ਅੱਗੇ ਗੱਲ ਕਰਦੇ ਆ, ਸ਼੍ਰੀ ਅਨੰਦਪੁਰ ਸਾਹਿਬ ਦੀ ਭੋਲੇਵਾਲ ਦੀ ਟੀਮ 3 ਲੱਖ ਨਾਲ ਪਹਿਲੇ ਨੰਬਰ ਤੇ ਆਈ ਤੇ ਦੂਜੇ ਨੰਬਰ ਤੇ ਖੀਰਾਂਵਾਲ ਦੀ ਟੀਮ ਆ, 2 ਲੱਖ ਮਿੱਤਰੋ ਉਹਨਾਂ ਨੇ ਜਿੱਤਿਆ। ਤੇ ਜੋ ਹੈ ਬੈਸਟ ਰੇਡਰ ਤੇ ਜਾਫੀ ਦੱਸਦੇ ਆ ਪਹਿਲਾਂ, ਸੱਬਾ ਕਲਾਨੌਰ ਦਾ ਮਿੱਤਰੋ 1 ਲੱਖ ਨਾਲ ਸਨਮਾਨ ਹੋਇਆ। 1 ਲੱਖ ਸੱਬਾ ਕਲਾਨੌਰ ਲੈ ਕੇ ਗਿਆ। ਰਕੇਸ਼ ਬੋਪਰ ਵਾਲਾ 1 ਲੱਖ ਰੁਪਈਆ ਉਹਨੇ ਜਿੱਤਿਆ ਮਿੱਤਰੋ। ਤੇ ਬੈਸਟ ਰੇਡਰ ਵੀ ਰਕੇਸ਼ ਬੋਪਰ ਵਾਲਾ ਮੁੰਡਾ ਟੌਪ ਦੀਆਂ ਕਬੱਡੀਆਂ ਪਾਉਂਦਾ ਆ ਰਿਹਾ, ਮੈਂ ਕਹਾਂ ਵੀ ਬਿਲਕੁਲ ਹੱਕਦਾਰ ਸੀਗਾ, ਉਮੀਦ ਸੀਗੀ, ਵਧੀਆ ਗੇਮ ਦਿਖਾਉਂਦਾ ਆ ਰਿਹਾ ਸੀਗਾ। ਸੋ ਵਧੀਆ ਵੀ ਅੱਜ ਬੈਸਟ ਬਣਿਆ ਮਿੱਤਰੋ। ਤੇ ਬੈਸਟ ਜਾਫੀ ਬਿੰਦਰ ਦਿਓਰੇ ਵਾਲਾ ਹਰਿਆਣੇ ਵਾਲਾ, ਮੈਂ ਕਹਾਂ ਵੀ ਅਮਨ ਦਿਓਰੇ, ਰਵੀ ਦਿਓਰੇ ਦੇ ਪਿੰਡ ਦਾ ਜੋ ਹੈ ਬੈਸਟ ਜਾਫੀ ਬਣਿਆ। ਹੁਣ ਆਉਣੇ ਆ ਮੇਨ ਚੀਜ਼ ਤੇ, ਭੁਲੱਥ ਦੇ ਵਿੱਚ ਜੋ ਚੀਜ਼ਾਂ ਲੱਗੀਆਂ ਉਹ ਸਾਰੀਆਂ ਹੀ ਕਲੀਅਰ ਕਰਨੀਆਂ ਤੁਹਾਨੂੰ। ਆਲ ਓਪਨ ਦੇ ਮਿੱਤਰੋ ਲੱਖਾਂ ਦੇ ਜੋ ਹੈ ਕਰੋੜਾਂ ਦੇ ਇਨਾਮ ਜੋ ਹੈ ਰੇਡਾਂ ਜੱਫਿਆਂ ਤੇ ਹਰ ਇੱਕ ਖਿਡਾਰੀ ਮੈਨੂੰ ਲੱਗਦਾ ਕੁਛ ਨਾ ਕੁਛ ਲੈ ਕੇ ਗਿਆ ਜਿਹਨੇ ਵਧੀਆ ਪ੍ਰਦਰਸ਼ਨ ਕੀਤਾ। ਸੋ ਆਪਾਂ ਸ਼ੁਰੂਆਤ ਕਰਦੇ ਹਾਂ ਪਹਿਲਾਂ ਮਿੱਤਰੋ ਫਸਟ ਪ੍ਰਾਈਜ਼ ਦੱਸਦੇ ਹਾਂ ਤੁਹਾਨੂੰ, ਪਹਿਲਾਂ ਇਨਾਮ ਦੱਸਦੇ ਹਾਂ। 10.5 ਲੱਖ ਦੇ ਕਰੀਬ ਹੋ ਗਿਆ ਸੀਗਾ, 2.5-2.5 ਲੱਖ ਫਿਰ ਪੈ ਜਾਂਦਾ ਸੀਗਾ ਜਿੱਦਾਂ ਰੇਡਾਂ ਜੱਫਿਆਂ ਤੇ ਲੱਗਦਾ ਸੀਗਾ। 10.5 ਲੱਖ ਪਹਿਲਾ ਇਨਾਮ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਮਿੱਤਰੋ, ਤੇ ਦੂਜਾ ਇਨਾਮ 7.5 ਲੱਖ ਦੇ ਕਰੀਬ ਹੋ ਗਿਆ ਸੀ, ਫਿਰ ਦੇ ਦੇ ਸੀ 2.5-2.5 ਲੱਖ ਮੋਹਨਵੀਰ ਬਾਲਣੇ ਮਿੱਤਰੋ। ਤੇ ਜੋ ਆ ਦੂਜੇ ਨੰਬਰ ਤੇ ਬੇਰ ਸਾਹਿਬ ਦੀ ਸ਼੍ਰੀ ਆਨੰਦ ਬੇਰ ਸਾਹਿਬ ਦੀ ਕਬੱਡੀ ਕਲੱਬ ਯਾਨੀ ਕਿ ਯੋਧੇ ਸੁਰਖਪੁਰ ਹੁਣਿਆਂ ਦੀ ਟੀਮ ਆਈ ਪਹਿਲੇ ਤੇ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਮਾਝਾ। ਤੇ ਬੈਸਟ ਰੇਡਰ ਮਿੱਤਰੋ ਸੁਰ ਸਿੰਘ ਵਾਲਾ ਅੰਬਾ, ਉਹ ਇਹ ਕਮਾਲਾਂ ਕਰ ਗਿਆ ਸੁਰ ਸਿੰਘ ਵਾਲਾ ਝੋਟਾ, ਮੈਂ ਕਹਾਂ ਨਾ ਬਈ ਸਿਰੇ ਦੀ ਗੇਮ ਦਿਖਾ ਗਿਆ ਮਿੱਤਰੋ, ਇਹਨੇ ਵੀ ਸਿਰਾ ਕਰਾਤਾ, ਮੈਂ ਕਹਾਂ ਵੀ ਟੌਪ ਦੀ ਗੇਮ ਮਾਝੇ ਵਾਲਾ ਕਮਾਲਾਂ ਕਰ ਗਿਆ। ਸ਼ੀਲੂ ਨਾਲ ਨੋਕ ਝੋਕ ਵੀ ਹੋ ਗਈ ਹੈ ਨਾ, ਉਹ ਸ਼ੀਲੂ ਨੇ ਗਲਤੀ ਵੀ ਮੰਗੀ, ਉਹ ਮਾਫੀ ਵੀ ਮੰਗੀ ਹੈ ਨਾ, ਉਹ ਵੀ ਜੋ ਹੈ ਗੱਲ ਸਹੀ ਆ। ਤੇ ਪਰ ਅੰਬੇ ਨੇ ਬਹੁਤ ਤਗੜੀ ਗੇਮ ਦਿਖਾਈ। ਹਾਇਆ ਬੂਸਾ ਲੈ ਕੇ ਗਿਆ 18 ਲੱਖ ਵਾਲੀ ਮਿੱਤਰੋ, ਝੋਟੇ ਨੇ ਸਿਰਾ ਕਰਾਤਾ, ਰੇਡ ਹੀ ਨਹੀਂ ਰੁਕਿਆ ਯਾਰ, ਕੋਸ਼ਿਸ਼ਾਂ ਬੜੀਆਂ ਕੀਤੀਆਂ ਪਰ ਮਿੱਤਰੋ ਟੌਪ ਦੀ ਗੇਮ ਦਿਖਾਈ ਆ। ਬੈਸਟ ਰੇਡਰ ਹਾਰਲੇ ਵੀ ਜਿੱਤਿਆ ਤੇ ਬੈਸਟ ਜਾਫੀ ਇੱਥੇ ਸ਼ੀਲੂ ਲਿਖਿਆ ਗਿਆ, ਪਰ ਮਿੱਤਰੋ ਰਾਜਾ ਪੱਧਰੀ ਜੋ ਹੈ ਬੈਸਟ ਜਾਫੀ ਬਣਿਆ। ਹਾਰਲੇ ਤੇ 10 ਲੱਖ ਜਿੱਤਿਆ ਮੁੰਡੇ ਨੇ, 10 ਲੱਖ ਤੇ ਹਾਰਲੇ ਲੈ ਕੇ ਗਿਆ। ਸੋ ਇਹ ਵੀ ਬਹੁਤ ਵਧੀਆ ਗੱਲ ਆ ਬਈ ਯਾਰ, ਰਾਜਾ ਵੀ ਬਹੁਤ ਤਗੜਾ ਪਲੇਅਰ ਆ, ਸਿੱਖੀ ਸਰੂਪ ਵਾਲਾ ਬੰਦਾ ਯਾਰ, 10 ਲੱਖ ਤੇ ਹਾਰਲੇ ਇੱਕੋ ਦਿਨ ਦੇ ਵਿੱਚ ਮਿੱਤਰੋ, ਬਹੁਤ ਵਧੀਆ ਗੱਲ ਆ, ਇਹਨੂੰ ਵੀ ਮੁਬਾਰਕਾਂ ਭਰਾ ਨੂੰ। ਫਾਈਨਲ ਮੈਚ ਮਿੱਤਰੋ ਜੋ ਚੀਜ਼ਾਂ ਲੱਗੀਆਂ ਪਹਿਲਾਂ ਉਹ ਦੱਸਦੇ ਆ। ਅੰਬੇ ਸੁਰ ਸਿੰਘ ਨੇ ਮਿੱਤਰੋ ਬੁਲਟ ਮੋਟਰਸਾਈਕਲ ਵੀ ਜਿੱਤਿਆ ਸੀਗਾ, ਹਾਰਲੇ ਬੁਲਟ।
ਹਾਇਆਬੂਸਾ ਤਿੰਨ ਚੀਜ਼ਾਂ ਲੈ ਕੇ ਗਿਆ ਮਿੱਤਰੋ। ਸੋ ਅੰਬਾ ਦਾ ਹਰ ਵਾਰੀ ਇਦਾਂ ਕਰਦਾ, ਪਿਛਲੀ ਵਾਰ ਵੀ ਮਿੱਤਰੋ ਜੋ ਆ ਕਰੋਨਾ ਦੇ ਵਿੱਚ ਹੀ ਖੇਡਿਆ ਤੇ ਇਸ ਵਾਰੀ ਇਹ ਮਿਹਨਤ ਆ ਯਾਰ ਅੰਬੇ ਦੀ, ਇਹ ਜੋ ਹੈ ਉਹਦੀ ਜੋ ਹਨਾ ਮੰਨਦਾ ਉਹ ਆਪਦੇ ਗੁਰੂਆਂ ਨੂੰ ਜਾਂ ਉਹ ਮਹਾਂਪੁਰਸ਼ਾਂ ਦੀ ਜੋ ਹੈ ਰੱਬ ਦੀ ਮਿਹਰ ਅੰਬੇ ਸੁਰ ਸਿੰਘ ਵਾਲੇ ਤੇ ਆ। ਸੋ ਇਦਾਂ ਹੀ ਮਿਹਰ ਭਰਿਆ ਹੱਥ ਰੱਖੇ ਰੱਬ ਤੇ ਇਦਾਂ ਹੀ ਗੇਮ ਦਿਖਾਉਂਦਾ ਰਹੇ ਸੁਰ ਸਿੰਘ ਵਾਲਾ। ਤੇ ਬਾਕੀ ਮਿੱਤਰੋ ਅੱਗੇ ਵਧਦੇ ਆ, ਜੈਰੋ ਚਵੇਜ 2.5 ਲੱਖ ਪਲੱਸ KTM ਜਿੱਤਿਆ। ਇਹ ਵੀ ਬਿਲਕੁਲ ਮਿੱਤਰੋ ਇਹ ਰੁਕਿਆ ਹੀ ਨਹੀਂ ਯਾਰ, ਇਹਨੇ ਕਮਾਲ ਹੀ ਕਰੀ ਆਇਆ। ਇਹ ਸ਼ੀਲੂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਤੁਹਾਨੂੰ ਪਤਾ ਵੀ ਜੈਰੋ ਫੜਨਾ ਕਿਹੜਾ ਮਜ਼ਾਕ ਦੀ ਗੱਲ। ਜੈਰੋ ਜੈਰੋ ਹੀ ਹੋਈ ਆ ਮਿੱਤਰੋ। ਜੈਰੋ ਦੇ ਵੀ ਦਿਲ ਤੋਂ ਫੈਨ ਆ, ਮੁੰਡਾ ਬਹੁਤ ਤਗੜੀ ਗੇਮ ਦਿਖਾ ਗਿਆ, ਨਾਲੇ ਯਾਰ ਇਨਾਮ ਵੀ ਲੈ ਕੇ ਗਿਆ, 2.5 ਲੱਖ ਪਲੱਸ KTM ਦਾ ਜੇਤੂ ਬਣਿਆ। ਤਿੰਨ ਰੇਡਾਂ ਜੋ ਹੈ ਸਫਲ ਪਾਈਆਂ ਸੀਗੀਆਂ, KTM ਜਿੱਤੀ ਤੇ 2.5 ਲੱਖ ਮਿੱਤਰੋ ਇਹ ਵੀ ਜੋ ਹੈ ਜੈਰੋ ਜੈਰੋ ਨੇ ਕਰਾਤੀ ਆ, ਜੈਰੋ ਜੈਰੋ ਮਿੱਤਰੋ। ਤੇ ਬਾਕੀ ਰਾਜਾ ਲੱਖ ਮਿੱਤਰੋ ਦੱਸਤਾ ਰਾਜੇ ਪੱਧਰੀ ਦਾ ਤੁਹਾਨੂੰ। ਤੇ ਅੱਗੇ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਮਾਝੇ ਨੂੰ 5 ਲੱਖ ਐਕਸਟਰਾ ਵੀ ਮਿਲਿਆ ਸੀ, ਉਹਨਾਂ ਨੇ ਸ਼ੁਰੂ ਦੇ ਵਿੱਚ ਤਿੰਨ ਜੱਫੇ ਲਾਏ ਸੀਗੇ। ਸੋ 10 ਲੱਖ ਨਹੀਂ 15 ਲੱਖ ਹੀ ਮੰਨੋ, ਸਮਝ ਲਓ 15 ਲੱਖ ਪਹਿਲਾ ਇਨਾਮ ਬਣਿਆ ਤੇ ਇਹ ਜੋ ਇਹਨਾਂ ਮੁੰਡਿਆਂ ਦੇ ਵਿੱਚ ਵੰਡੇ ਗਏ ਆ। ਸੋ ਇਹ ਵੀ ਮਿੱਤਰੋ ਚੀਜ਼ ਹੋਈ ਆ। ਤੇ ਗੱਗੀ ਚੱਕ ਦੇਸ਼ ਰਾਜ ਵਾਲੇ, ਇਹਦੇ ਲਈ ਯਾਰ ਦਿਲ ਤੋਂ ਖੁਸ਼ੀ ਹੋਈ ਆ ਆਪਾਂ ਨੂੰ ਬਈ ਨਵਾਂ ਮੁੰਡਾ ਜੀਪ ਜਿੱਤ ਗਿਆ। ਇਹਨੇ ਜੀਪ ਜਿੱਤੀ ਆ ਮਿੱਤਰੋ, ਉਹ ਵੀ ਕਿਹਨੂੰ ਲਾਇਆ ਜੱਫਾ, ਜਿਹੜਾ ਕਿਸੇ ਤੋਂ ਰੁਕਿਆ ਹੀ ਨਹੀਂ ਯਾਰ, ਜਿਹੜਾ ਸ਼ੀਲੂ ਤੋਂ ਨਹੀਂ ਰੁਕਿਆ ਉਹਨੂੰ ਜੱਫਾ ਲਾਇਆ ਇਹਨੇ। ਜੈਰੋ ਚਵੇ ਨੂੰ ਜੱਫਾ ਲਾ ਕੇ ਮਿੱਤਰੋ ਜੀਪ ਜਿੱਤ ਲਈ ਆ ਜੋ ਮੋਡੀਫਾਈ ਖੜੀ ਸੀ। ਸੋ ਇਹਦੇ ਲਈ ਵੀ ਮੁਬਾਰਕਾਂ ਦਿੰਨੇ ਆ ਇਸ ਭਰਾ ਨੂੰ ਵੀ। ਤੇ ਸ਼ੀਲੂ ਬਹੁ ਅਕਬਰਾਲ ਦੇ ਮਿੱਤਰੋ 4-5 ਲੱਖ ਦੇ ਜੱਫੇ ਲੱਗੇ ਸੀਗੇ, 4-5 ਲੱਖ ਉਹ ਵੀ ਲੈ ਗਿਆ ਸੀਗਾ। ਸੋ ਸ਼ੀਲੂ ਦੇ ਵੀ ਜੱਫੇ ਲੱਗਿਆ। ਮਨੀਸ਼ ਬਲਾਰਾ ਨੇ ਵੀ ਲੱਖ ਜਿੱਤਿਆ ਤੇ ਦੁੱਲੇ ਬੱਗਿਆਂ ਵਾਲੇ ਨੇ ਮਿੱਤਰੋ 5 ਲੱਖ ਦੀਆਂ ਰੇਡਾਂ ਪਾਈਆਂ, 5 ਲੱਖ ਰੁਪਈਆ ਲੈ ਕੇ ਗਿਆ ਬੱਗਿਆਂ ਵਾਲਾ ਦੁੱਲਾ ਵੀ ਮਿੱਤਰੋ। ਬਾਗੀ ਪਰਮਜੀਤ ਪੁਰੀਏ ਨੇ ਬੁਲਟ ਮੋਟਰਸਾਈਕਲ ਜਿੱਤਿਆ। ਬੁਲਟ ਖੀਰਾਂ ਵਾਲ ਦਾ ਵੀ ਦੱਸਤਾ ਹੋਣਾ ਮੈਂ ਤੁਹਾਨੂੰ ਵੀ ਖੀਰਾਂ ਵਾਲੀਏ ਬੁਲਟ ਨੇ ਵੀ ਮਿੱਤਰੋ ਬੁਲਟ ਜਿੱਤਿਆ ਤੇ ਨਗਦ ਰਾਸ਼ੀਆਂ ਉਹਨੇ ਵੀ ਕਾਫੀ ਜਿੱਤ ਲਈਆਂ, ਉਹ ਵੀ ਮਿੱਤਰੋ ਜਾਂ ਲੱਖਾਂ ਦੇ ਵਿੱਚ ਹੀ ਖੇਡਿਆ ਮੁੰਡਾ, ਉਹਦੀ ਵੀ ਮਿਹਨਤ ਆ। ਤੇ 4 ਲੱਖ ਘੁਮਾਣ ਦੀ ਟੀਮ ਨੂੰ ਸੈਮੀ ਚੋਂ ਲੂਜ਼ ਕਰ ਗਏ ਸੀਗੇ, ਉਹ ਐਕਸਟਰਾ ਦਿੱਤਾ ਸੀਗਾ ਉਹਨਾਂ ਨੂੰ ਪਾਰਟੀਸਪੇਟ ਵੀ ਵਧੀਆ ਗੇਮ ਦਿਖਾਉਣ ਦੇ ਖਾਤਰ, ਕਿਉਂਕਿ ਪਹਿਲਾਂ ਤਾਂ 2.5 ਲੱਖ ਹੀ ਸੀਗਾ। ਸੋ ਇਹ ਚੀਜ਼ਾਂ। ਬਾਕੀ ਮੇਰੇ ਤੋਂ ਲੱਗਦਾ ਟਰੈਕਟਰ ਰਹਿ ਗਿਆ, ਉਹ ਮੈਨੂੰ ਵੀ ਨਹੀਂ ਪਤਾ ਲੱਗਿਆ ਵੀ ਉਹ ਕੌਣ ਲੈ ਕੇ ਗਿਆ। ਜੇ ਤੁਹਾਨੂੰ ਪਤਾ ਹੋਇਆ ਉਹ ਤੁਸੀਂ ਜ਼ਰੂਰ ਦੱਸਿਓ ਵੀ ਟਰੈਕਟਰ ਕਿਹੜੇ ਨੇ ਜਿੱਤਿਆ, ਕੌਣ ਜੋ ਹੈ ਬੈਸਟ ਬਣਿਆ ਸੀਗਾ। ਇਹ ਚੀਜ਼ਾਂ ਜਿੰਨੀਆਂ ਕਿ ਕਲੀਅਰ ਸੀ ਉਹ ਮੈਂ ਤੁਹਾਨੂੰ ਦੱਸਤੀਆਂ। ਬਾਕੀ ਨਗਦ ਰਾਸ਼ੀਆਂ ਬਹੁਤ ਲੱਗੀਆਂ ਯਾਰ, ਕੁਛ ਨਾ ਕੁਛ ਰਹਿ ਗਈਆਂ ਹੋਣਗੀਆਂ ਮੈਥੋਂ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਕਰਨਾ ਬਣਦਾ ਤੁਹਾਡਾ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ। ਬਾਕੀ ਯਾਰ ਜੇ ਮੈਂ ਕੁਝ ਗਲਤ ਬੋਲ ਗਿਆ ਹੋਇਆ ਨਾ ਜੱਗੂ ਬਾਰੇ ਨਾ, ਜੱਗੂ ਦੇ ਫੈਨਾਂ ਨੂੰ ਮਾੜਾ ਲੱਗੂਗਾ, ਪਰ ਯਾਰ ਉਹ ਮੇਰਾ ਯਾਰ ਉਹ ਸਾਰਿਆਂ ਦਾ ਹੀ ਲੱਗਦਾ ਹੋਣਾ ਬਈ ਯਾਰ ਸੰਦੀਪ ਨੂੰ ਉਹ ਕਿੱਦਾਂ ਕਰ ਰਿਹਾ ਨਾ ਦੋਦੇ ਵਾਲਾ, ਵੀ ਕੋਈ ਨਾ ਯਾਰ ਸਾਡਾ ਵੀ ਟਾਈਮ ਰਿਹਾ, ਕੋਈ ਨਹੀਂ ਤੂੰ ਅੱਜ ਯਾਰ ਦਿਲ ਤੋਂ ਬੁਰਾ ਲੱਗਿਆ ਤਾਂ ਕਰਕੇ ਮੈਨੂੰ ਇਹ ਚੀਜ਼ ਬੋਲਣੀ ਪੈ ਗਈ। ਬਾਕੀ ਜੱਗੂ ਵਧੀਆ ਪਲੇਅਰ ਆ, ਵਧੀਆ ਇਨਸਾਨ ਵੀ ਆ, ਉਮੀਦ ਆ ਵੀ ਉਹ ਉਦਾਂ ਹੀ ਖੇਡਦਾ ਚਲੋ, ਪਰ ਸੀਨੀਅਰ ਪਲੇਅਰ ਤੇ ਨਾ ਇਦਾਂ ਕਰਿਆ ਕਰੇ ਯਾਰ। ਸੰਦੀਪ ਦਾ ਤਜਰਬਾ ਉਹ ਜਦੋਂ ਦਾ ਖੇਡਦਾ ਆ ਰਿਹਾ ਨਾ, ਹੋਰ ਤੇ ਉਹ ਚੀਜ਼ ਨਹੀਂ ਲੱਗਦੀ ਸੀ ਸ਼ੋਭਾ।
ਬਾਕੀ ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਲਾਈਕ ਕਰਨਾ ਬਣਦਾ, ਵੀਡੀਓ ਨੂੰ ਜਰੂਰ ਕਰਿਆ ਕਰੋ। ਕਿੱਦਾਂ ਦਾ ਮੇਲਾ ਲੱਗਿਆ, ਕਿੱਦਾਂ ਦਾ ਭੁਲੱਥ ਦਾ ਕੱਪ ਲੱਗਿਆ, ਉਹ ਵੀ ਤੁਸੀਂ ਜਰੂਰ ਦੱਸ ਸਕਦੇ ਹੋ। ਨਵੀਂ ਵੀਡੀਓ ਵਿੱਚ ਮਿਲਦੇ ਆ, ਧੰਨਵਾਦ।